Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿੱਦਾਂ ਕਣਕ ਬੀਜਣ ਤੋਂ ਲੈ ਕੇ ਹੁਣ ਤੱਕ ਜੋ ਜੋ ਕੰਮ ਆਪਾਂ ਕਣਕ ਦੇ ਵਿੱਚ ਕੀਤੇ ਆ, ਉਹਦੀਆਂ ਵੀਡੀਓ ਆਪਾਂ ਤਕਰੀਬਨ ਸਾਰੀਆਂ ਹੀ ਪਾਈਆਂ ਵੀ ਆ ਤੇ ਕਣਕ ਬਹੁਤ ਵਧੀਆ ਇੱਕ ਨੰਬਰ ਖੜੀ ਆ। ਪਰ ਅੱਜ ਆਪਾਂ ਇੱਕ ਅਲੱਗ ਵਿਸ਼ੇ ਤੇ ਜਿਹੜੀ ਗੱਲ ਕਰਨੀ ਹੈ, ਜੋ ਪੰਜਾਬ ਦੇ ਵਿੱਚ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਤਕਰੀਬਨ ਹੁਣ 5-6 ਸਾਲ ਤੋਂ ਲਗਾਤਾਰ ਇੱਕੋ ਜਿਹੜਾ ਬਾਹਰ ਜਾਣ ਦਾ ਕਰੇਜ਼ ਹੈ, ਆਪਾਂ ਉਹਦੇ ਤੇ ਗੱਲ ਕਰਨੀ ਹੈ। ਕਿਉਂਕਿ ਜਦੋਂ ਵੀ ਬਾਹਰ ਜਾਣ ਦੇ ਪਿੱਛੇ ਰੀਜ਼ਨ ਪੁੱਛਦੇ ਆਪਾਂ ਕਿਸੇ ਨੂੰ ਵੀ, ਚਾਹੇ ਉਹ ਬੰਦਾ ਖੇਤੀ ਕਰਦਾ ਜਾਂ ਖੇਤੀ ਤੋਂ ਕੋਈ ਬਾਹਰ ਵਾਲਾ ਬੰਦਾ ਵੀ ਬਾਹਰ ਜਾ ਰਿਹਾ ਜਿਹੜਾ ਖੇਤੀ ਨਹੀਂ ਵੀ ਕਰਦਾ, ਮਤਲਬ ਕਿ ਜ਼ਿਮੀਂਦਾਰ ਨਾਲ ਰਿਲੇਸ਼ਨ ਨਹੀਂ ਰੱਖਦਾ, ਹੋਰ ਕੈਟਾਗਰੀ 'ਚੋਂ ਹੈ, ਕਿਉਂਕਿ ਦੋਵੇਂ ਤਰ੍ਹਾਂ ਦੇ ਬੰਦੇ ਬਾਹਰ ਜਾ ਰਹੇ ਆ। ਇਹ ਨਹੀਂ ਕਹਿੰਦੇ ਵੀ ਇਕੱਲੇ ਜ਼ਿਮੀਂਦਾਰ ਬਾਹਰ ਜਾ ਰਹੇ ਆ, ਜ਼ਿਮੀਂਦਾਰਾਂ ਤੋਂ ਅਲੱਗ ਵੀ ਜੋ ਜੋ ਆਪਣੇ ਮਤਲਬ ਕਿ ਕੈਟਾਗਰੀਆਂ ਰਹਿੰਦੀਆਂ ਪੰਜਾਬ ਦੇ ਵਿੱਚ, ਚਾਹੇ ਪੰਡਤ ਲਾ ਲਓ, ਮਹਾਜਨ ਲਾ ਲਓ ਜਾਂ ਕੋਈ ਹੋਰ SC, BC, OBC ਜੋ ਵੀ ਹੈਗੀਆਂ, ਜੋ ਵੀ ਜਾ ਰਹੇ ਆ ਬਾਹਰ, ਹਰ ਇੱਕ ਦੇ ਮੂੰਹ 'ਤੇ ਇਹੀ ਚੀਜ਼ ਹੁੰਦੀ ਆ ਵੀ ਯਾਰ ਪੰਜਾਬ ਦੇ ਵਿੱਚ ਕੁਝ ਹੈ ਨਹੀਂ, ਬਾਹਰ ਜਾਣਾ ਸਾਡੀ ਜਿਹੜੀ ਮਜਬੂਰੀ ਆ। ਦੇਖੋ, ਆਪਾਂ ਇਹੀ ਗੱਲ ਕਰਨੀ ਆ ਵੀ ਬੇਸ਼ੱਕ ਤੁਸੀਂ ਬਾਹਰ ਜਾਣਾ ਤੁਹਾਡੀ ਮਜਬੂਰੀ ਜਾਂ ਤੁਹਾਡਾ ਇਹ 'ਚ ਕਰੇਜ਼ ਹੋ ਸਕਦਾ, ਪਰ ਇਹਦੇ ਪਿੱਛੇ ਇਹ ਕਹਿਣਾ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ ਜਾਂ ਪੰਜਾਬ ਦੀ ਖੇਤੀ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਮੁੰਡੇ ਆ ਉਹ ਕਹਿੰਦੇ ਵੀ ਯਾਰ ਹੁਣ ਖੇਤੀ ਦੇ ਵਿੱਚ ਕੁਝ ਰਿਹਾ ਨਹੀਂ ਤਾਂ ਅਸੀਂ ਬਾਹਰ ਨੂੰ ਚੱਲੇ ਆ, ਇਹ ਇੱਕ ਬਹੁਤ ਵੱਡੀ ਬੇਇਨਸਾਫੀ ਆ ਪੰਜਾਬ ਦੇ ਨਾਲ। ਕਿਉਂਕਿ ਜੇ ਇੱਥੇ ਪੰਜਾਬ ਦੇ ਵਿੱਚ ਕੁਝ ਨਾ ਹੁੰਦਾ ਤਾਂ ਤੁਸੀਂ ਬਾਹਰ ਨਾ ਜਾਂਦੇ। ਦੇਖੋ, ਜਿਹੜਾ ਬੰਦਾ ਜ਼ਿਮੀਂਦਾਰ ਦੇ ਜੱਟਾਂ ਦੇ ਵਿੱਚੋਂ ਮੁੰਡੇ ਬਾਹਰ ਜਾ ਰਹੇ ਆ, ਜ਼ਿਆਦਾਤਰ ਜਾਂ ਤਾਂ ਉਹ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਆ, ਕਿਉਂਕਿ 40-40 ਲੱਖ ਰੁਪਈਆ ਅਮਰੀਕਾ ਕੈਨੇਡਾ ਲਾਉਣਾ ਕੋਈ ਸੌਖੀ ਗੱਲ ਨਹੀਂ। ਜੇ ਉਹ 40 ਲੱਖ ਲਾਉਣ ਦੇ ਸਮਰੱਥ ਵੀ ਹੈਗੇ ਆ ਖੇਤੀ ਵਿੱਚੋਂ, ਤਾਂ ਉਹਨਾਂ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਹੋਊਗੀ, ਤਾਂ ਖੇਤੀ ਦੇ ਵਿੱਚੋਂ ਕਮਾਈ ਜ਼ਿਆਦਾ ਹੋਊਗੀ, ਫਿਰ ਉਹ ਕਮਾ ਕੇ ਜਾ ਰਹੇ ਆ। ਕਿਉਂਕਿ ਦੋਨੇ ਤਰ੍ਹਾਂ ਦੇ ਬੰਦੇ ਜਾ ਰਹੇ ਆ, ਜਾਂ ਵੇਚ ਕੇ ਜਾ ਰਹੇ ਆ ਜਾਂ ਕਮਾ ਕੇ ਜਾ ਰਹੇ ਆ। ਦੇਖੋ, ਜੇ ਕਮਾ ਕੇ ਵੀ ਜਾ ਰਹੇ ਆ ਤਾਂ ਵੀ ਤੁਸੀਂ ਇਹ ਕਹਿਣ ਦੇ ਹੱਕਦਾਰ ਨਹੀਂ ਵੀ ਪੰਜਾਬ ਦੇ ਵਿੱਚ ਕੁਝ ਨਹੀਂ, ਕਿਉਂਕਿ ਫਿਰ ਤੁਸੀਂ ਕਮਾ ਕੇ ਬਾਹਰ ਚੱਲੇ ਆ, ਫਿਰ ਤੁਸੀਂ ਕਮਾਇਆ ਕਿੱਥੋਂ ਜੇ ਇੱਥੇ ਕੁਝ ਨਹੀਂ ਸੀ? ਤੇ ਜੇ ਤੁਸੀਂ ਕਹੇ ਬਿਨਾਂ ਕਮਾਈ ਤੋਂ ਵੇਚ ਕੇ ਜਾ ਰਹੇ ਆ ਤਾਂ ਤੁਸੀਂ ਪੰਜਾਬ ਦੀ ਮਿੱਟੀ ਨੂੰ ਫਿਰ ਕਿਉਂ ਨਿੰਦ ਰਹੇ ਆ ਵੀ ਤੁਸੀਂ ਇੱਥੇ ਵੇਚ ਕੇ ਜ਼ਮੀਨ ਬਾਹਰ ਚੱਲੇ ਆ ਤੇ ਉੱਤੋਂ ਕਹਿ ਰਹੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ? ਜੋ ਮਿੱਟੀ ਤੁਹਾਨੂੰ ਬਾਹਰ ਭੇਜਣ ਦੇ ਸਮਰੱਥ ਕਰਦੀ ਹੈ, ਜਿਹਦੇ ਕਰਕੇ ਤੁਸੀਂ ਬਾਹਰ ਜਾ ਰਹੇ ਹੋ, ਚਾਹੇ ਇਸੇ ਜ਼ਮੀਨ 'ਚੋਂ ਕਮਾਈ ਕਰਕੇ ਜਾ ਰਹੇ ਹੋ, ਚਾਹੇ ਇਸੇ ਜ਼ਮੀਨ ਨੂੰ ਤੁਸੀਂ ਵੇਚ ਕੇ ਜਾ ਰਹੇ ਹੋ, ਦੋਵੇਂ ਤਰ੍ਹਾਂ ਦੇ ਬੰਦੇ ਇਹ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਤੇ ਹੁਣ ਦੂਜੀ ਗੱਲ, ਜਿਹੜੇ ਬੰਦੇ ਖੇਤੀ ਤੋਂ ਬਾਹਰ ਹੈ, ਹੋਰ ਕੈਟਾਗਰੀਆਂ 'ਚ ਹੈ, ਜੇ ਉਹਨਾਂ ਦੇ ਬੱਚੇ ਵੀ ਬਾਹਰ ਜਾ ਰਹੇ ਆ, ਉਹ ਵੀ ਇਹ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ, ਅਸੀਂ ਬਾਹਰ ਭੇਜਣਾ, ਕਿਉਂਕਿ ਜੇ ਕੁਝ ਨਾ ਹੁੰਦਾ ਤਾਂ ਉਹ ਇੱਥੇ ਪੰਜਾਬ 'ਚੋਂ ਕਮਾ ਕੇ ਤਾਂ ਉਹ ਵੀ ਨਹੀਂ ਬਾਹਰ ਭੇਜਣ ਦੇ ਸਮਰੱਥ ਹੁੰਦੇ, ਕਿਉਂਕਿ ਉਹਨਾਂ ਨੇ ਵੀ ਚਾਹੇ ਛੋਟਾ ਕੋਈ ਕਾਰੋਬਾਰ ਕਰਿਆ, ਕੋਈ ਦਿਹਾੜੀ ਕਰਿਆ, ਕੋਈ ਫੈਕਟਰੀ 'ਚ ਲੱਗਿਆ, ਕਿਵੇਂ ਮਰਜ਼ੀ ਹੈ, ਪੈਸੇ ਤਾਂ ਪੰਜਾਬ ਦੇ ਵਿੱਚੋਂ ਹੀ ਜੋੜੇ ਨਾ, ਆਪਣੇ ਦੇਸ਼ ਦੇ ਵਿੱਚੋਂ ਜੋੜ ਕੇ ਬੱਚੇ ਬਾਹਰ ਭੇਜਣ ਲੱਗੇ ਆ, ਤਾਂ ਉਹ ਵੀ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਸੋ ਇਸੇ ਕਰਕੇ, ਕਿਉਂਕਿ ਇਹ ਗੱਲਾਂ ਹਰ ਇੱਕ ਬੰਦਾ ਮਹਿਸੂਸ ਨਹੀਂ ਕਰ ਸਕਦਾ, ਉਹੀ ਬੰਦਾ ਮਹਿਸੂਸ ਕਰਦਾ ਜਿਹਨੂੰ ਪੰਜਾਬ ਦੇ ਨਾਲ ਪਿਆਰ ਹੈ, ਕਿਉਂਕਿ ਉਹ ਬੰਦਾ ਕਦੇ ਨਹੀਂ ਚਾਹੂਗਾ ਵੀ ਕੋਈ ਪੰਜਾਬ ਜਾਂ ਪੰਜਾਬ ਦੀ ਮਿੱਟੀ ਨੂੰ ਕੋਈ ਮਾੜਾ ਕਹੇ। ਔਰ ਮਾੜਾ ਵੀ ਕਦੋਂ ਕਹੇ? ਜਦੋਂ ਇਹ ਮਿੱਟੀ ਨੂੰ ਛੱਡ ਕੇ ਜਾ ਰਿਹਾ, ਇਹ ਮਿੱਟੀ ਦਾ ਲਾਹਾ ਲੈ ਕੇ ਜਾ ਰਿਹਾ ਤੇ ਬਾਹਰ ਜਾਣ ਟਾਈਮ ਕਹਿੰਦਾ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ, ਜਾਂ ਪੰਜਾਬ ਦੇ ਵਿੱਚ ਕਈ ਬੰਦੇ ਕਹਿੰਦੇ ਵੀ ਯਾਰ ਪੰਜਾਬ ਦੇ ਵਿੱਚ ਨਸ਼ੇ ਬੜੇ ਆ।
ਕੋਈ ਇੱਕ ਵੀ ਬੰਦਾ ਪੰਜਾਬ ਦੇ ਵਿੱਚ ਇਹੋ ਜਿਹਾ ਦਿਖਾ ਦਿਓ ਵੀ ਜਿਹਦੇ ਕਿਸੇ ਨੇ ਫੜ ਕੇ ਮੂੰਹ ਦੇ ਵਿੱਚ ਨਸ਼ਾ ਪਾਇਆ ਹੋਵੇ ਅੱਜ ਤੱਕ। ਮੇਰੇ ਤਾਂ ਕੋਈ ਨਿਗਾਹ ਦੇ ਵਿੱਚ ਹੈ ਨਹੀਂ, ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਜਿਹੜਾ ਬੰਦਾ ਵੀਡੀਓ ਦੇਖੂਗਾ ਵੀ ਤੁਹਾਡੀ ਨਿਗਾਹ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੈਗਾ ਵੀ ਜਿਹਦੇ ਫੜ ਕੇ ਮੂੰਹ ਦੇ ਵਿੱਚ ਕਿਸੇ ਨੇ ਨਸ਼ਾ ਪਾ ਦਿੱਤਾ ਹੋਵੇ। ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਆਪਾਂ ਜਿਹੜੀ ਆਪਣੀ ਆਦਤ ਹੈ, ਦੋਸ਼ ਦੂਜੇ ਬੰਦੇ ਨੂੰ ਦੇਣਾ ਆਪਣੀ ਆਦਤ ਹੈ। ਬੇਸ਼ੱਕ ਕੰਮ ਗਲਤੀ ਆਪਾਂ ਆਪ ਕਰੀਏ ਤੇ ਆਪਾਂ ਦੋਸ਼ ਦੂਜੇ ਨੂੰ ਦੇਣਾ ਹੁੰਦਾ। ਸੋ ਜਿਹੜੀ ਜ਼ਮੀਨ ਆਪਾਂ ਅੱਜ ਕਹਿੰਦੇ ਆ ਵੀ ਆਪਾਂ ਇਹਦੇ ਖੇਤੀ ਦੇ ਵਿੱਚ ਕੁਝ ਨਹੀਂ ਹੈਗਾ, ਵੀ ਆਪਾਂ ਜਾ ਰਹੇ ਹਾਂ ਕੈਨੇਡਾ ਔਰ ਅਮੈਰੀਕਾ, ਜਿਹੜੇ ਬੰਦੇ ਨੇ ਤਾਂ ਅੱਜ ਕਿੱਲਾ ਵੇਚ ਕੇ ਕੈਨੇਡਾ ਅਮੈਰੀਕਾ ਜਾਂ 2 ਕਿੱਲੇ 4 ਕਿੱਲੇ ਜਾਂ ਜਮਾਂ ਹੀ ਵੇਚ ਕੇ ਬਾਹਰ ਚਲੇ ਗਏ, ਵੀ ਸੋਚਦੇ ਅਸੀਂ ਇੱਥੇ ਆਉਣਾ ਹੀ ਨਹੀਂ ਹੈਗਾ। ਮੈਂ ਇਹ ਕਹਿਣਾ ਵੀ ਜੇ ਤੁਸੀਂ 50 ਸਾਲ ਵੀ ਕੈਨੇਡਾ ਅਮੈਰੀਕਾ ਚ ਲਾ ਲਓ ਨਾ, ਤਾਂ ਤੁਸੀਂ ਇੱਥੇ ਮੁੜ ਕੇ ਆ ਕੇ ਜਿੰਨੀ ਜ਼ਮੀਨ ਵੇਚ ਕੇ ਚੱਲੇ ਉਨੀ ਤੁਸੀਂ ਖਰੀਦ ਨਹੀਂ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ। ਕਿਉਂਕਿ ਜ਼ਮੀਨ ਦਾ ਰੇਟ ਤੁਸੀਂ ਹੁਣੀ ਦੇਖ ਲਓ ਵੀ ਕਿੱਥੇ ਤੇ ਕਿੱਥੇ ਫਿਰ ਹੈ। ਜਿਹੜੇ ਅੱਜ ਤੋਂ 20-30 ਸਾਲ ਪਹਿਲਾਂ ਵੀ ਅਮੈਰੀਕਾ ਬੈਠੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਜੇ ਕੋਈ ਬਾਹਰੋਂ ਬੰਦਾ ਵੀਡੀਓ ਦੇਖਦਾ, ਉਹ ਮੋਹਾਲੀ ਦੇ ਲੱਗੇ ਇੱਕ ਕਿੱਲਾ ਖਰੀਦ ਕੇ ਦਿਖਾ ਦੇਣ। ਜੇ ਕੋਈ 20 ਸਾਲ ਪਹਿਲਾਂ ਵੀ ਕੋਈ ਅਮੈਰੀਕਾ ਦੇ ਵਿੱਚ ਬੈਠਾ, ਜੇ ਮੋਹਾਲੀ ਦੇ ਲਾਗੇ ਬੰਨੇ ਕੋਈ ਇੱਕ ਕਿੱਲਾ ਵੀ ਖਰੀਦ ਕੇ ਦਿਖਾ ਦੇਵੇ, ਕਿਉਂਕਿ 18-18 20-20 ਕਰੋੜ ਦਾ ਕਿੱਲਾ ਹੋਇਆ ਵਾ। ਤੇ ਉੱਤੋਂ ਤੁਸੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਇਸੇ ਮਿੱਟੀ ਦਾ ਲਾਹਾ ਲੈ ਕੇ, ਇਸੇ ਮਿੱਟੀ ਵਿੱਚੋਂ ਖਾ ਕੇ, ਇਸੇ ਮਿੱਟੀ ਵਿੱਚੋਂ ਪਲ ਕੇ ਕਹਿ ਰਹੇ ਹੋ ਵੀ ਪੰਜਾਬ ਦੇ ਵਿੱਚ ਕੁਝ ਨਹੀਂ। ਬਹੁਤ ਵੱਡੀ ਜਿਹੜੀ ਬੇਇਨਸਾਫੀ ਆ ਪੰਜਾਬ ਨਾਲ। ਸੋ ਬੇਸ਼ੱਕ ਬਾਹਰ ਜਾਣਾ ਤੁਹਾਡਾ ਸ਼ੌਂਕ ਹੋ ਸਕਦਾ, ਜੀ ਸਦਕੇ ਕੋਈ ਵੀ ਬੰਦਾ ਜਾਵੇ, ਨਾ ਜਾਣ ਦਾ ਇਹ ਨਹੀਂ ਹੈਗਾ ਵੀ ਤੁਸੀਂ ਬਾਹਰ ਨਾ ਜਾਓ, ਜਾਓ, ਪਰ ਪੰਜਾਬ ਨੂੰ ਨਿੰਦ ਕੇ ਜਾਣਾ ਬਹੁਤ ਵੱਡਾ ਇੱਕ ਪਾਪ ਹੈ ਤੇ ਬਹੁਤ ਵੱਡੀ ਇੱਕ ਤੁਸੀਂ ਗਲਤੀ ਕਰ ਰਹੇ ਹੋ ਇੱਦਾਂ ਬੋਲ ਕੇ ਪੰਜਾਬ ਨੂੰ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਪੰਜਾਬ ਨਾਲ ਕਿੰਨੀਆਂ ਹੀ ਰੂਹਾਂ, ਕਿੰਨੇ ਸ਼ਹੀਦ ਸਿੰਘ ਜਾਂ ਕੁਝ ਵੀ ਲਾ ਲਓ ਵੀ ਕਿੰਨੀਆਂ ਹੀ ਕੁਰਬਾਨੀਆਂ ਪੰਜਾਬ ਕਰਕੇ ਹੋਈਆਂ ਵੀ, ਤੁਸੀਂ ਫੇਰ ਇਹਨੂੰ ਨਿੰਦ ਕੇ ਜਾ ਰਹੇ ਹੋ। ਲੱਖ ਲਾਹਨਤ ਆ ਤੁਹਾਡੇ ਇਹੋ ਜਿਹੇ ਬੰਦਿਆਂ 'ਤੇ ਜਿਹੜੇ ਕਹਿੰਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਬੜਾ ਕੁਝ ਆ ਪੰਜਾਬ ਦੇ ਵਿੱਚ। ਸਭ ਤੋਂ ਵੱਡੀ ਚੀਜ਼ ਪੰਜਾਬ ਦੇ ਵਿੱਚ ਅੱਜ ਕੀ ਆ, ਉਹ ਵੀ ਤੁਹਾਨੂੰ ਦੱਸ ਦਿੰਦਾ। ਸਭ ਤੋਂ ਵੱਡਾ ਪੰਜਾਬ ਦੇ ਵਿੱਚ ਸਕੂਨ ਹੈ, ਜੋ ਦੁਨੀਆ 'ਚ ਕਿਤੇ ਨਹੀਂ ਹੈਗਾ। ਜਿਹੜੇ ਬੰਦੇ ਬਾਹਰ ਵੀ ਬੈਠੇ ਆ ਨਾ, ਬੇਸ਼ੱਕ ਤੁਹਾਡੇ ਕੋਲ ਪੈਸਾ ਹੋ ਜਾਵੇ, ਬਾਹਰ ਬੈਠੇ ਬੰਦੇ ਕੋਲ ਪੈਸਾ ਕਦੋਂ ਜੁੜਨਾ? ਜਦੋਂ ਉਹਦੀ ਉਮਰ 50 ਸਾਲ ਤੋਂ ਪਲੱਸ ਹੋ ਗਈ, ਜਦੋਂ ਉਹਦੇ ਜਵਾਕਾਂ ਤੋਂ ਛਿੱਤਰ ਪੈਣ ਲੱਗ ਗਏ, ਉਦੋਂ ਉਹਦੇ ਕੋਲ ਪੈਸੇ ਹੋਣੇ ਆ, ਪਰ ਉਹਦੇ ਕੋਲ ਸਕੂਨ ਨਹੀਂ ਹੋਣਾ। ਤੇ ਸਕੂਨ ਅੱਜ ਵੀ ਨਹੀਂ ਹੈਗਾ। ਕਈ ਬੰਦਿਆਂ ਨੂੰ ਕੰਮ ਦੀ ਫਿਕਰ ਰਹਿੰਦੀ ਹੈ ਵੀ ਕੱਲ੍ਹ ਨੂੰ ਸ਼ਿਫਟ ਆ ਜਾਂ ਪਰਸੋਂ ਨੂੰ ਕੰਮ ਛੁੱਟ ਜਾਣਾ। ਕਈ ਬੰਦੇ ਕਹਿੰਦੇ ਵੀ ਕਿਸੇ ਦਾ ਕੰਮ ਹਾਰਡ ਆ, ਕਿਸੇ ਦਾ ਕਿਵੇਂ ਆ ਕਿਵੇਂ ਆ, ਕਿਸੇ ਵੀ ਬੰਦੇ ਨੂੰ ਸਕੂਨ ਨਹੀਂ ਹੈਗਾ। ਸੋ ਸਭ ਤੋਂ ਵੱਡੀ ਜਿਹੜੀ ਪੰਜਾਬ ਦੇ ਵਿੱਚ ਆਪਾਂ ਨੂੰ ਵਿਰਾਸਤ 'ਚ ਮਿਲਿਆ ਵਾ, ਉਹ ਹੈਗਾ ਸਕੂਨ, ਨੀਂਦ, ਆਰਾਮ। ਪਰ ਹੁਣ ਨਾਲ ਨਾਲ ਤੁਸੀਂ ਬੋਲ ਕੇ ਜਿਹੜੇ ਇਹ ਕੰਮ ਕਰ ਰਹੇ ਨੇ, ਉਹ ਹਰਾਮ ਕਰ ਰਹੇ ਆ। ਤੇ ਇਹਦੇ ਪਿੱਛੇ ਮੇਰਾ ਵੈਸੇ ਕੋਈ ਇੱਦਾਂ ਦਾ ਟੌਪਿਕ ਨਹੀਂ ਸੀ ਵੀ ਮੈਂ ਇਸ ਵਿਸ਼ੇ 'ਤੇ ਕੋਈ ਵੀਡੀਓ ਬਣਾਵਾਂ, ਪਰ ਜਦੋਂ ਹਰ ਬੰਦੇ ਨੂੰ ਕਿਤੇ ਵੀ ਆਪਾਂ ਮਿਲਦੇ ਹਾਂ ਜਾਂ ਕੋਈ ਬੰਦਾ ਨੋਰਮਲੀ ਵੀ ਕਿਸੇ ਦਾ ਰਿਸ਼ਤੇਦਾਰ ਜਾਂ ਬਾਹਰ ਜਾਂਦਾ, ਹਰ ਇੱਕ ਬੰਦੇ ਦੀ ਜ਼ੁਬਾਨ 'ਤੇ ਇਹ ਗੱਲ ਚੜ੍ਹੀ ਵੀ ਬਾਈ ਯਾਰ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਪੰਜਾਬ ਦੇ ਵਿੱਚ ਤੁਹਾਨੂੰ ਦੱਸਤਾ ਵੀ ਬਹੁਤ ਵੱਡਾ ਜਿਹੜਾ ਸਭ ਤੋਂ ਵੱਡਾ ਜਿਹੜੇ ਹੈਗਾ ਵੀ ਉਹ ਸਕੂਨ ਆ ਪੰਜਾਬ ਦੇ ਵਿੱਚ, ਜਿਹੜਾ ਤੁਹਾਨੂੰ ਪੂਰੀ ਦੁਨੀਆ 'ਚ ਕਿਤੇ ਨਹੀਂ ਲੱਭਣਾ। ਤੇ ਦੂਜੀ ਗੱਲ, ਜਿਹੜੇ ਬੰਦੇ ਕਹਿੰਦੇ ਆ ਬੇਸ਼ੱਕ ਖੇਤੀ ਨਹੀਂ ਵੀ ਕਰਦੇ, ਜਿਹੜੇ ਖੇਤੀ ਨਹੀਂ ਵੀ ਕਰਦੇ, ਜੇ ਉਹ ਵੀ ਕਹਿਣ ਨਾ ਵੀ ਅਸੀਂ ਕਿਹੜਾ ਵੀ ਯਾਰ ਮਤਲਬ ਕਿ ਜ਼ਮੀਨ ਵੇਚ ਕੇ ਬਾਹਰ ਗਏ ਆ, ਜਾਂ ਅਸੀਂ ਕਿਹੜਾ ਖੇਤੀ 'ਚੋਂ ਲਾਹਾ ਲੈ ਕੇ ਬਾਹਰ ਗਏ, ਅਸੀਂ ਵੀ ਤਾਂ ਆਪਣੇ ਜਵਾਕ ਕਮਾ ਕੇ ਭੇਜੇ ਆ। ਫਿਰ ਜੇ ਉਹ ਇੰਨੀ ਗੱਲ ਕਹਿੰਦੇ ਵੀ ਅਸੀਂ ਜਵਾਕ ਆਪਣੇ ਕਮਾ ਕੇ ਭੇਜੇ, ਫਿਰ ਤੁਸੀਂ ਵੀ ਸੋਚੋ ਵੀ ਕਮਾ ਕੇ ਪੰਜਾਬ 'ਚੋਂ ਹੀ ਭੇਜੇ ਆ। ਬੇਸ਼ੱਕ ਤੁਸੀਂ ਕਿਤੇ ਤੋਂ ਵੀ ਪੈਸਾ ਕਮਾਇਆ, ਕਿਸੇ ਫੈਕਟਰੀ ਤੋਂ ਕਮਾਇਆ, ਕਿਸੇ ਮਤਲਬ ਕਿ ਬਿਜ਼ਨਸ 'ਚੋਂ ਕਮਾਇਆ, ਕਿਸੇ ਛੋਟੇ ਮੋਟੇ ਵਪਾਰ 'ਚੋਂ ਕਮਾਇਆ, ਕਮਾਇਆ ਤੇ ਪੰਜਾਬ 'ਚੋਂ ਹੀ ਆ ਨਾ। ਫਿਰ ਤੁਸੀਂ ਵੀ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਪੰਜਾਬ ਦੇ ਵਿੱਚੋਂ ਪੈਸੇ ਜੋੜ ਕੇ ਆਪਣੇ ਜਵਾਕ ਨੂੰ ਬਾਹਰ ਭੇਜ ਰਹੇ ਆ। ਸੋ ਬਹੁਤ ਗੱਲਾਂ ਜਿਹੜੀਆਂ ਦਿਲ ਦੇ ਵਿੱਚ ਕਰਨ ਵਾਲੀਆਂ, ਵੀਡੀਓ ਹੋ ਜਾਣੀ ਲੰਬੀ, ਤੇ ਬਾਕੀ ਜਿਹੜੇ ਭਰਾਵਾਂ ਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.